ਅੱਜ ਰਾਜਪੁਰਾ ਦੀ ਖੱਤਰੀ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ ਮਹਿੰਦਰ ਕੁਮਾਰ ਸਾਈਕਲ ਵੱਲੋਂ ਪਲਾਂਟੇਸ਼ਨ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਥਾਵਾਂ ਇਨਵਾਇਰਮੈਂਟ ਨੂੰ ਵੇਖਦੇ ਹੋਏ 200 ਤੋਂ ਵੱਧ ਫ੍ਰੀ ਬੂਟੇ ਲਗਾਏ ਗਏ ਨੇ। ਇਸ ਤੋਂ ਪਹਿਲਾਂ ਇਹ ਸੁਸਾਇਟੀ ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਵੀ ਕਰਦੀ ਆ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੁਰਾਣਾ ਰਾਜਪੁਰਾ ਦੀ ਗਊਸ਼ਾਲਾ, ਸ਼ਮਸ਼ਾਨ ਘਾਟ ਤੇ ਹੋਰਨਾਂ ਥਾਵਾਂ ਤੇ ਬੂਟੇ ਲਗਾਏ ਗਏ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਮਹਿੰਦਰ ਕੁਮਾਰ ਸਾਈਕਲ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਖੱਤਰੀ ਵੈਲਫੇਅਰ ਸੋਸਾਇਟੀ ਵੱਲੋਂ ਅੱਜ 200 ਦੇ ਕਰੀਬ ਬੂਟਾ ਫਲਦਾਰ, ਛਾਂਦਾਰ ਔਰ ਜਿਹੜੇ ਧਾਰਮਿਕ ਨਿੰਮ ਦਾ, ਬੋਹੜ ਦਾ, ਪਿੱਪਲ ਦਾ, ਇਹੋ ਜਿਹੇ ਬੂਟੇ ਲਗਾਉਣੇ ਜਾ ਰਹੇ ਹਾਂ। ਕੁਝ ਗਊਸ਼ਾਲਾ 'ਚ ਕਰ, ਕੁਝ ਪੁਰਾਣੇ ਰਾਜਪੁਰੇ ਸ਼ਮਸ਼ਾਨ ਭੂਮੀ 'ਚ ਕਰ, ਕੁਝ ਹੋਰ ਸਕੂਲਾਂ 'ਚ ਕਰ ਜਾ ਕੇ, ਪਿੰਡ 'ਚ ਕਰ, ਜਿੱਥੇ ਬੂਟੇ ਨਹੀਂ ਹੈਗੇ ਫਲਦਾਰ ਤੇ ਛਾਂਦਾਰ, ਉੱਥੇ ਬੂਟੇ ਲਗਾਵਾਂਗੇ। ਤੇ ਹਰ ਸਾਲ ਹੀ ਅਸੀਂ ਇਹ ਬੂਟੇ ਲਗਾਉਣ ਦਾ ਪ੍ਰਣ ਲਿਆ, ਹਰ ਸਾਲ 200 ਬੂਟਾ ਲਗਾਇਆ ਕਰਾਂਗੇ ਖੱਤਰੀ ਵੈਲਫੇਅਰ ਸੋਸਾਇਟੀ ਵੱਲੋਂ।
ਇਸ ਤੋਂ ਪਹਿਲਾਂ ਹੋਰ ਕੀ ਕੀ ਜਿਹੜੇ ਕੰਮ ਕੀਤੇ ਗਏ ਆ?
ਇਸ ਤੋਂ ਪਹਿਲਾਂ ਅਸੀਂ ਜੋ ਵੈਲਫੇਅਰ ਸੋਸਾਇਟੀ ਦੇ ਜੋ ਕੰਮ ਕੈਂਪ ਲਗਾਏ ਆ, ਅੱਖਾਂ ਦਾ ਕੈਂਪ ਲਗਾਏ ਆ, ਮੈਡੀਕਲ ਕੈਂਪ ਲਗਾਏ ਆ, ਖੂਨਦਾਨ ਦੇ ਕੈਂਪ ਲਗਾਏ ਆ, ਸਮਾਨ ਦਿੱਤਾ ਬੱਚਿਆਂ ਨੂੰ,
ਮੈਡੀਕਲ ਕੈਂਪ।
ਮੈਡੀਕਲ ਕੈਂਪ ਲਗਾਏ ਬਹੁਤ। ਜੋ ਵੀ ਤਾਂ ਸਾਡੇ ਕੋਲ ਡਿਮਾਂਡ ਲੈ ਕੇ ਕੋਈ ਆਉਂਦਾ, ਅਸੀਂ ਉਹਦੀ ਪੂਰੀ ਕਰਦੇ ਹਾਂ। ਸਾਡੀ ਸੁਸਾਇਟੀ ਨੇ ਸਮਾਨ ਲੈ ਕੇ ਰੱਖਿਆ ਹੋਇਆ ਹੈ ਮਰੀਜ਼ਾਂ ਦੇ ਹੈਲਪ ਵਾਸਤੇ, ਜੇ ਕਿਸੇ ਨੂੰ ਚਾਹੀਦਾ ਹੁੰਦਾ, ਵੀਲ ਚੇਅਰ ਹੈ, ਬੈੱਡ ਹੈ, ਕਮੋਡ ਹੈ, ਰੋਡ ਹੈ, ਜੋ ਵੀ ਕਿਸੇ ਮਰੀਜ਼ ਨੂੰ ਚਾਹੀਦਾ ਹੁੰਦਾ ਹੈ, ਫ੍ਰੀ ਆਫ ਕਾਸਟ ਦਿੰਦੇ ਹਾਂ ਅਸੀਂ ਉਹਨਾਂ ਨੂੰ। ਉਹ ਘਰ ਲੈ ਕੇ ਜਾਂਦੇ ਆ, ਆਪਣਾ ਯੂਜ਼ ਕਰਕੇ ਸਾਨੂੰ ਵਾਪਸ ਕਰ ਦਿੰਦੇ ਆ। ਸਾਡੇ ਇੱਥੇ ਸਭ ਸਮਾਨ ਪਿਆ।
ਸੁਸਾਇਟੀ ਦੀ ਤਰਫ ਤੋਂ ਅੱਜ ਇੱਕ ਪਲਾਂਟੇਸ਼ਨ ਦਾ ਕੈਂਪ ਲਗਾਇਆ ਜਾ ਰਿਹਾ ਹੈ। ਉਹਦੇ ਵਿੱਚ ਬਹੁਤ ਸਾਰੇ ਪਲਾਂਟਸ ਜਿਹੜੇ ਹੈ, ਹਰ ਕਿਸਮ ਦੇ, ਐਨਵਾਇਰਮੈਂਟ ਨੂੰ ਦੇਖਦੇ ਹੋਏ ਅਸੀਂ ਫ੍ਰੀ ਆਫ ਕਾਸਟ ਲਗਾ ਰਹੇ ਹਾਂ। ਇਸ ਤੋਂ ਪਹਿਲੇ ਵੀ ਸਾਡੀ ਸੁਸਾਇਟੀ ਜਿਹੜੀ ਹੈ, ਅੱਜ ਤੋਂ ਪਹਿਲੇ ਮੈਡੀਕਲ ਕੈਂਪ, ਹੋਰ ਆਈਜ਼ ਕੈਂਪ, ਇਸ ਤੋਂ ਇਲਾਵਾ ਹੋਰ ਵੀ ਜੋ ਆਪਣਾ ਸੁਸਾਇਟੀ ਦੀਆਂ ਸੇਵਾਵਾਂ ਹੈ, ਉਹ ਸਾਰੀਆਂ ਨਿਭਾਉਂਦੀਆਂ ਆ ਰਹੀ ਹੈ। ਔਰ ਅੱਗੋਂ ਵੀ ਅਸੀਂ ਇਹ ਪ੍ਰਣ ਲੈਂਦੇ ਹਾਂ ਕਿ ਅੱਜ ਤੋਂ ਬਾਅਦ ਐਨਵਾਇਰਮੈਂਟ ਨੂੰ ਠੀਕ ਕਰਦੇ ਹੋਏ ਹੋਰ ਵੀ ਪੌਦੇ ਜਿੱਥੇ ਜਿੱਥੇ ਜ਼ਰੂਰਤ ਹੋਏਗੀ ਜਾਂ ਜੋ ਵੀ ਕਿਸੇ ਨੂੰ ਵੀ ਸੁਸਾਇਟੀ ਨੂੰ ਜ਼ਰੂਰਤ ਹੋਏਗੀ, ਉਹਦੀ ਅਸੀਂ ਹੈਲਪ ਕਰਨ ਨੂੰ ਅੱਗੇ ਤਿਆਰ ਰਹਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।